ਸ਼ਹਿਰ ਸੁਲਤਾਨਪੁਰ ਲੋਧੀ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਦੋ ਧਿਰਾਂ ਦੇ ਵਿੱਚ ਝੜਪ ਹੋ ਗਈ। ਝੜਪ ਇੰਨੀ ਭਿਆਨਕ ਹੋਈ ਕਿ ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਲੋਕਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਹਸਪਤਾਲ ਨੂੰ ਵੀ ਗੈਂਗਲੈਂਡ ਬਣਾ ਦਿੱਤਾ ਗਿਆ। ਐਮਰਜੈਂਸੀ ਵਾਰਡ ਦੇ ਵਿੱਚ ਹੀ ਸਿਵਲ ਹਸਪਤਾਲ ਦੇ ਅੰਦਰ ਸ਼ੀਸ਼ੇ ਤੱਕ ਵੀ ਤੋੜ ਦਿੱਤੇ ਗਏ। ਜਿਹੜੇ ਚਾਰ ਜਣਿਆਂ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਉਹਨਾਂ ਨੂੰ ਜਲੰਧਰ ਦੇ ਲਈ ਰੈਫਰ ਕਰ ਦਿੱਤਾ ਗਿਆ। ਉੱਥੇ ਜੇਕਰ ਗੱਲ ਕਰੀਏ ਹਮਲਾ ਕਰਨ ਵਾਲਿਆਂ ਦੀ, ਤਾਂ ਉਹਨਾਂ ਦੇ ਵੱਲੋਂ ਵੀ ਕਿਸੇ ਵੀ ਡਰ ਭੈ ਤੋਂ ਬਗੈਰ ਹਸਪਤਾਲ ਦੇ ਵਿੱਚ ਗੁੰਡਾਗਰਦੀ ਕੀਤੀ ਗਈ।
ਭਾਜੀ, ਕੀ ਨਾਮ ਆਪਣਾ?
ਹਰਵਿੰਦਰ ਸਿੰਘ ਭਾਈ ਮੇਰਾ ਨਾਮ ਹੈ।
ਰਾਤੀ ਜਿਹੜੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਝੜਪ ਹੋਈ ਆ, ਕੀ ਤੁਸੀਂ ਦੱਸ ਸਕਦੇ ਹੋ ਕੀ ਗੱਲ ਹੋਈ ਸੀ ਰਾਤ?
ਹਾਂਜੀ। ਭਾਜੀ, ਮੈਂ ਤਾਂ ਮੇਰੇ ਫਰੈਂਡ ਦੁਕਾਨ ਤੇ ਸੀ, ਬੈਠੇ ਸੀਗੇ ਕੰਮ ਕਰਕੇ ਫ੍ਰੀ ਹੋਏ ਸੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੱਬੋਵਾਲ ਪਿੰਡ ਹੈ ਜੀ ਆਪਣਾ।
ਅੱਛਾ ਜੀ, ਕੀ ਗੱਲ ਕੀ ਹੋਈ ਸੀ?
ਜੀ। ਮੈਂ ਗੱਲ ਭਾਜੀ ਕੁਛ ਨਹੀਂ, ਅਸੀਂ ਬੈਠੇ ਸੀਗੇ, ਮ- ਮੇਰੇ ਫਰੈਂਡ ਆਏ ਹੋਏ ਸੀ ਬਾਹਰੋਂ, ਅਸੀਂ ਬੈਠੇ ਆਪਣਾ ਇੰਜੋਏ ਕਰ ਰਹੇ ਸੀਗੇ। ਇਹ ਪਹਿਲਾਂ ਦੋ ਮੁੰਡੇ ਆਏ ਆ ਜੀ, ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਉੱਥੋਂ ਕੰਮ ਵੱਧ ਗਿਆ ਜੀ। ਪਹਿਲਾਂ ਇੱਕ ਅਰਸ਼ਦੀਪ ਆ ਜੀ ਤੇ ਇੱਕ ਮੁੰਡਾ ਹੈਗਾ ਜੀ ਨਰਿੰਦਰਪਾਲ ਲੰਬੂ ਲੰਬੂ ਕਹਿੰਦੇ ਉਹਦਾ।
ਜਿਹੜੇ ਦੋ ਮੁੰਡੇ ਆਏ, ਉਹਨਾਂ ਦਾ ਕਿਸੇ ਦਾ ਨਾਮ ਪਤਾ ਤੁਹਾਨੂੰ? ਇਹ ਜਿਹੜਾ ਅਰਸ਼ਦੀਪ ਕਿਹੜੀ ਜਗ੍ਹਾ, ਕਿੱਥੋਂ ਰਹਿਣ ਵਾਲਾ?
ਪਿੰਡ ਮੇਰੇ ਪਿੰਡ ਦਾ ਹੀ ਆ ਜੀ, ਜੱਬੋਵਾਲ ਦਾ।
ਕਿਹੜਾ ਪਿੰਡ ਤੁਹਾਡਾ? ਠੀਕ ਹੈ ਜੀ।
ਹਾਂਜੀ।
ਕੀ ਗੱਲ, ਕੀ ਵਜ੍ਹਾ ਕੀ ਸੀਗੀ?
ਲੜਾਈ ਬਸ ਇੱਥੋਂ ਸ਼ੁਰੂ ਹੋਈ ਹੈ ਜੀ, ਆਣ ਕੇ ਫਿਰ ਉਹਨਾਂ ਜੋ ਦੂਜੇ ਬੰਦੇ ਲਿਆਏ ਆ, ਉਹ ਸੱਦੇ ਆ ਇਹਨਾਂ ਨੇ, ਪਤਾ ਨਹੀਂ ਕਿ ਕੌਣ ਸੀਗੇ ਨਾਲ ਮੁੰਡੇ ਹੋਰ ਆਏ ਪੰਜ ਸੱਤ ਜਣੇ, ਜੇ ਬਾਅਦ ਚ ਆਏ ਦਾਤਰ ਲੈ ਕੇ। ਉਹਨਾਂ ਨੇ ਆਣ ਕੇ ਪਹਿਲਾਂ ਸ਼ੀਸ਼ੇ ਭੰਨੇ ਜੀ।
ਠੀਕ ਹੈ ਜੀ।
ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ, ਮੈਨੂੰ ਪਹਿਲਾਂ ਫੜਿਆ।
ਤੁਹਾਡੀ ਜਿਹੜੀ ਦੁਕਾਨ ਆ ਸੁਲਤਾਨਪੁਰ ਲੋਧੀ, ਕਿੱਥੇ ਹੈਗਾ ਜੀ ਇਹ?
ਵੇਰਕਾ ਵੇਰਕਾ ਪਲਾਟ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ, ਇਸ ਚੀਜ਼ ਦੀ ਦੁਕਾਨ ਆ?
ਵੀ ਆਪਣੀ ਫਰਿੱਜਾਂ ਐਸੀਆਂ ਰਿਪੇਅਰ ਦੀ ਦੁਕਾਨ ਆ ਜੀ। ਤੇ ਉੱਥੇ ਆਣ ਕੇ ਜੀ ਬਾਅਦ 'ਚ ਇਹਨਾਂ ਨੇ ਵਰਨ ਖੱਤਰੀ ਦੀ ਚੈਨ ਪਹਿਲਾਂ ਲਾਹੀ ਆ ਜੀ, ਗੱਲੇ 'ਚ ਪੈਸੇ ਸੀਗੇ। ਜਿਹੜੇ ਮੁੰਡੇ ਤਾਂ ਇਹ ਨਹੀਂ, ਉਹ ਮੁੰਡੇ ਹੋਰ ਆਏ ਸੀ ਇਹਨਾਂ ਨਾਲ, ਉਹ ਪਤਾ ਨਹੀਂ ਕੌਣ ਸੀਗੇ, ਮੂੰਹ ਲੁਕੋਏ ਹੋਏ ਉਹਨਾਂ ਨੇ। ਤੇ ਉਹ ਆ ਪਹਿਲਾਂ ਆਏ ਤੇ ਅਹ, ਉੱਥੋਂ ਫਿਰ ਸਾਡੇ ਸੱਟਾਂ ਲਾ ਕੇ ਉੱਥੋਂ ਨਿਕਲ ਗਏ ਆ। ਉਹ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਵਰਨ ਹੁਣੀ, ਇਹ ਪਿੱਛੇ ਹੀ ਇਹਨਾਂ ਨੇ ਬਚਾਅ ਹੋ ਗਿਆ, ਮੇਰੇ ਸੱ- ਸੱਟ ਲਾ ਗਿਆ ਉਹ। ਤੇ ਉਸ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਤੇ ਇੱਥੇ ਆਣ ਕੇ ਉਹ ਤੇ ਹਥਿਆਰਾਂ ਹਥਿਆਰਾਂ ਨਾਲ ਫਿਰ ਹਮਲਾ ਕਰਤਾ ਆਣ ਕੇ।
ਕਿਹੜੀ ਜਗ੍ਹਾ ਐਡਮਿਟ ਹੋਣ ਆਏ ਸੀਗੇ?
ਸਰਕਾਰੀ ਹਸਪੀਟਲ ਸੁਲਤਾਨਪੁਰ ਲੋਧੀ।
ਅੱਛਾ ਜੀ।
ਇੱਥੇ ਆਣ ਕੇ ਫਿਰ ਉਹ ਦੋ ਜਾਣੇ, ਦੋ ਮੁੰਡੇ ਆਏ ਆ ਜੀ ਉਹ, ਤੇ ਉਹਨਾਂ ਨੇ ਵਰਨ ਖੱਤਰੀ ਦੇ ਉਹ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਉਹਦੀ ਬਾਂਹ ਬਹੁਤ ਜ਼ਿਆਦਾ ਫ੍ਰੈਕਚਰ ਹੋ ਗਈ ਆ, ਤੇ ਉਹਨਾਂ ਨੇ ਰਾਤੀ ਜਲੰਧਰ ਰੈਫਰ ਕਰ ਦਿੱਤਾ ਜੀ ਇਹਨਾਂ ਨੇ।
ਠੀਕ ਆ। ਪਹਿਲਾਂ ਦੱਸਣ ਦੇ ਮੁਤਾਬਕ ਪਤਾ ਲੱਗਿਆ ਵਾ ਸਾਨੂੰ ਕਿ ਫਿਰੌਤੀ ਵੀ ਮੰਗੀ ਗਈ ਸੀ ਕਿਸੇ ਕੋਲੋਂ।
ਆਹ ਹਾਂਜੀ, ਵਰਨ ਖੱਤਰੀ ਜਿਹੜਾ ਮੁੰਡਾ ਏਜੰਟੀ ਦਾ ਕੰਮ ਕਰਦਾ, ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ, ਉਹਦਾ ਆਫਿਸ ਹੈ ਜੀ। ਉਹਨਾਂ ਨਾਲ ਪਹਿਲਾਂ ਗੱਲਬਾਤ ਸੀਗੀ।
ਅੱਛਾ ਜੀ।
ਇਹ ਹੁਣ ਹੁਣ ਖੁੰਦਕ ਪਤਾ ਨਹੀਂ ਕਿਸ ਹਿਸਾਬ ਨਾਲ ਇਹਨਾਂ ਨੇ ਕੱਢੀ ਆ। ਬੰਦੇ ਹੋਰ ਸੀ ਜੋ ਸਾਡੇ ਮਿੱਤਰ ਸੀ ਜਿਹੜੇ ਪਹਿਲੋਂ ਆਏ ਸੀ, ਬਾਅਦ ਚ ਪਤਾ ਨਹੀਂ ਬੰਦੇ ਉਹਨਾਂ ਨੇ ਸੱਦੇ।
ਤੁਸੀਂ ਭਗਵੰਤ ਮਾਨ ਸਰਕਾਰ ਦੇ ਅੱਗੇ ਕਿਸੇ ਤਰ੍ਹਾਂ ਦੀ ਮੰਗ ਕਰਨਾ ਚਾਹੁੰਦੇ ਹੋ?
ਬਸ ਇਨਸਾਫ ਚਾਹੀਦਾ ਜੀ। ਇਹ ਇੱਦਾਂ ਦੁਕਾਨਾਂ ਕਿੱਦਾਂ ਕਰਾਂਗੇ ਅਸੀਂ ਜੀ? ਸਾਫ ਆਈ ਦੁਕਾਨ ਤੇ ਨਹੀਂ ਸੇਫ, ਸਾਡੀ ਦੁਕਾਨ ਭੰਨਤੀ ਉਹਨਾਂ ਨੇ। ਤੁਸੀਂ ਦੇਖਿਆ ਉਹ ਜਾ ਕੇ ਵੀਡੀਓ ਬਣਾ ਕੇ ਲਿਆਓ, ਸਾਰੇ ਸ਼ੀਸ਼ੇ ਭੰਨਤੇ ਜੀ, ਆਫਿਸ ਸਾਰਾ ਤੋੜਤਾ ਜੀ, ਸਾਰੇ ਕਾਊਂਟਰ ਤੋੜਤੇ।
ਤੁਹਾਨੂੰ ਇਸ ਚੀਜ਼ ਦਾ ਵੀ ਜਾਣੂ ਹੋਊਗਾ, ਪਹਿਲਾਂ ਕਪੂਰਥਲੇ ਵਿੱਚ ਇੱਦਾਂ ਝੜਪ ਹੋਈ ਆ ਐਮਰਜੈਂਸੀ ਵਾਰਡ 'ਚ, ਹੁਣ ਸੁਲਤਾਨਪੁਰ ਲੋਧੀ 'ਚ ਹੋਈ ਆ।
ਹਾਂਜੀ,
ਕਿ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਕੀ ਕਿਸੇ ਤਰ੍ਹਾਂ ਉਮੀਦ ਹੈਗੀ ਤੁਹਾਨੂੰ?
ਉਮੀਦ ਤੁਹਾਨੂੰ ਸਾਹਮਣੇ ਹੀ ਹੈ ਜੀ, ਰੋਜ਼ ਕੋਈ ਨਾ ਕੋਈ ਹੋਈ ਜਾਂਦਾ। ਜੇ ਭੁੱਖਮਰੀ ਵਧੀ ਪਈ ਆ ਜੀ, ਲੋਕਾਂ ਲੁੱਟਾਂ ਖੋਹਾਂ ਤੇ ਹੋਏ ਪਏ ਆ ਜੀ, ਹੋਰ ਕੀ ਹੈ ਦੱਸੋ।
ਹਾਂਜੀ ਭਾਜੀ।
ਮ- ਮੈਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਇਹ ਥੋੜ੍ਹਾ ਜਿਹਾ ਇਹਨਾਂ ਨੱਥ ਪਾਈ ਜਾਵੇ, ਜਿਹੜੇ ਗੈ- ਬਣੇ ਹੋਏ ਗੁੰਡੇ ਜਿਹੜੇ ਛੱਡੇ ਹੋਏ ਆ, ਜਿਹੜੇ ਜੇਲ੍ਹਾਂ 'ਚ ਬਾਹਰ ਆਉਂਦੇ ਆ, ਲੋਕਾਂ ਦੇ ਭੰਨਤੋੜ ਕਰਦੇ ਆ। ਦੇਖੋ, ਦੁਕਾਨਦਾਰ ਆਪਦੀ ਦੁਕਾਨ ਵਿੱਚ ਸੇਫ ਨਹੀਂਗਾ। ਦੇਖੋ, ਸ਼ੀਸ਼ੇ ਤੋੜ ਗਿਆ, ਕੀ ਬੰਦਾ ਇੱਥੇ ਕਿਉਂ ਕੌਣ ਸੇਫ ਆ ਅੱਜ? ਕੋਈ ਵੀ ਨਹੀਂ ਸੇਫ ਹੈਗਾ। ਹਸਪੀਟਲ ਆਏ ਆ, ਹਸਪੀਟਲ ਵੀ ਨਹੀਂ ਸੇਫ ਹੈਗਾ। ਕਿੱਥੇ ਜਾਊਗਾ ਬੰਦਾ? ਕਿੱਧਰ ਜਾਈਏ? ਦੁਕਾਨਾਂ ਛੱਡ ਕੇ ਰੋਟੀ ਕਿੱਥੋਂ ਖਾਵਾਂਗੇ? ਜੇ ਦੁਕਾਨ ਤੇ ਕੰਮ ਨਹੀਂ ਕਰਾਂਗੇ, ਕੀ ਕਰਾਂਗੇ? ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾਈ ਜਾਵੇ। ਇਹ ਅਵਾਰਾ ਸੱਦੇ- ਜਿਹੜੇ ਛ- ਸੱਦੇ ਹੋਏ ਇਹਨਾਂ ਨੇ, ਇਹਨਾਂ ਨੂੰ ਫੜਿਆ ਜਾਵੇ। ਭਗਵੰਤ ਮਾਨ ਕੋਲ ਸਰਕਾਰ ਕੋਲ ਮੈਂ ਮੰਗ ਕਰਦਾ।
ਕਿੰਨੇ ਜਣਿਆਂ ਨੂੰ ਜਲੰਧਰ ਰੈਫਰ ਕੀਤਾ ਗਿਆ?
ਜਲੰਧਰ ਜੀ ਵਰਨ ਉਹ ਦੂਜਾ ਮੁੰਡਾ ਕਪੂਰਥਲੇ ਆ ਜੀ।
ਠੀਕ ਹੈ ਜੀ।
ਹਾਂਜੀ।
ਉਹਨਾਂ ਦੇ ਠੀਕ ਆ, ਸੀਰੀਅਸ ਆ?
ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸੱਟਾਂ ਜੀ, ਵਰਨ ਖੱਤਰੀ ਦੇ ਬਹੁਤ ਜ਼ਿਆਦਾ ਸੱਟਾਂ ਜੀ।
ਠੀਕ ਹੈ ਜੀ।
ਹਾਂਜੀ, ਹੁਣ ਜਲੰਧਰ ਰੈਫਰ ਕੀਤਾ ਗਿਆ ਜੀ। ਹਾਂਜੀ, ਸਭ ਤੋਂ ਪਹਿਲੇ ਇਹ ਦੁਕਾਨ ਤੇ ਆਏ ਆ ਜੀ। ਦੁਕਾਨ ਤੇ ਆਣ ਕੇ ਨਾ ਭੰਨਤੋੜ ਕੀਤੀ ਸਾਰੀ, ਉਹਦੀ ਚੇਨੀ ਲਾਹ ਕੇ ਲੈ ਗਏ। ਬਹੁਤ ਕੁੱਟਮਾਰ ਵੀ ਕੀਤੀ ਉੱਥੇ ਦਾਤਰਾਂ ਨਾਲ ਇਹਨਾਂ ਨੇ। ਉੱਥੇ ਐਡਮਿਟ ਕਰਾਉਣ ਆਏ।
ਇਸ ਰੰਜਿਸ਼ ਦੀ ਵਜ੍ਹਾ ਕੀ ਸੀਗੀ?
ਵਜ੍ਹਾ ਕੋਈ ਹੈ ਨਹੀਂ, ਨਾਰਮਲ ਬੰਦੇ ਆਪਦੇ ਉਹ ਹੈਗੇ ਜਿਹੜੇ ਹੈਗੇ ਸੀਗੇ। ਬਾਹਰ ਵਿੱਚ ਹੋਰ ਜਿਹੜੇ ਆਪਦੇ ਦੁਸ਼ਮਣੀਆਂ ਕੱਢਣ ਆਏ, ਉਹ ਪਤਾ ਨਹੀਂ ਕੌਣ ਸੀਗੇ, ਵਿੱਚ ਕੁੱਟਮਾਰ ਕਰਕੇ ਗਏ। ਬੰਦੇ ਉਹਨਾਂ ਦੇ ਹੋਣੇ ਆ, ਉਹਨਾਂ ਸੱਦੇ ਹੋਣੇ ਜਿਹੜੇ, ਉਹ ਤਾਂ ਹੀ ਆਏ, ਉਦਾਂ ਅੱਗੇ ਨਹੀਂ ਆ ਗਏ।
ਉਹਨਾਂ ਦੇ ਵੀ ਕਿਸੇ ਬੰਦੇ ਸੱਟਾਂ ਲੱਗੀਆਂ ਜੀ?
ਹੁਣ ਪਤਾ ਨਹੀਂ ਜੀ ਇਸ ਬਾਰੇ ਆਪਣੇ, ਕਿਉਂਕਿ ਦਾਤਰ ਉਹਨਾਂ ਕੋਲ ਹੀ ਤਾਂ ਆਪਣੇ ਹੱਥੇ ਬੈਠੇ ਸੀ ਜੀ। ਅਸੀਂ ਉੱਥੇ ਕੋਈ ਨਹੀਂ, ਇੱਥੇ ਆਣ ਕੇ ਵੀ ਉਹਨਾਂ ਨੇ ਦਾਤਰਾਂ ਨਾਲ ਹਮਲਾ ਕੀਤਾ। ਸਾਡੇ ਕੋਲ ਕੋਈ ਹਥਿਆਰ ਨਹੀਂ, ਕੋਈ ਨਹੀਂ ਆਇਆ ਉੱਥੇ।
ਮੌਕੇ ਤੇ ਪੁਲਿਸ ਪਹੁੰਚੀ ਸੀਗੀ?
ਸ- ਆਪਣੀ ਦੁਕਾਨ ਤੇ ਪਹਿਲਾਂ ਆਏ ਆ ਜੀ, ਉੱਥੋਂ ਕਰਕੇ ਅਸੀਂ ਆ ਗਏ ਆ। ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਆਪਦੇ ਚਲ ਗਿਆ ਜੀ। ਬਾਅਦ ਵਿੱਚ ਉਹਨਾਂ ਨੇ ਫਿਰ ਇੱਥੇ ਆ ਕੇ ਹਮਲਾ ਕਰਤਾ। ਮੈਂ ਤਾਂ ਅੰਦਰ ਐਡਮਿਟ ਸੀਗਾ ਐਮਰਜੈਂਸੀ ਦੇ ਵਿੱਚ, ਮੈਨੂੰ ਟ੍ਰੀਟਮੈਂਟ ਚੱਲਦਾ ਪਿਆ ਸੀ। ਬਾਹਰ ਫਿਰ ਲੜਾਈ ਹੋ ਗਈ ਜੀ। ਵੱਢ ਟੁੱਕ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ। ਸਰਕਾਰੀ ਹਸਪੀਟਲ ਹੀ ਸੇਫ ਹੈ ਨਹੀਂ, ਤੁਹਾਨੂੰ ਪਤਾ ਕਪੂਰਥਲੇ ਵੀ ਆ ਪਿੱਛੇ ਜੇ ਗੱਲ ਹੋ ਗਈ ਆ, ਤਾਂ ਸੁਲਤਾਨਪੁਰ ਹੋ ਗਈ ਆ ਜੀ। ਇੰਨੇ ਤਾਂ ਗੋਲੀਆਂ ਜਿਹੜੀਆਂ ਚੱਲਦੀਆਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਮ ਗੋਲੀ ਚਲਾਉਣ ਲੱਗਿਆ ਕਿਹੜਾ ਕੋਈ ਪੁੱਛਦਾ ਕਿਸੇ ਨੂੰ?
ਗੱਲ ਹੋ ਗਈ ਹੈ।
ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦੇ, ਜੋ ਮਰਜ਼ੀ ਚੱਲੀ ਜਾਂਦਾ ਜੀ। ਇੱਥੇ ਵੱਡੇ ਵੱਡੇ ਨਹੀਂ ਸੇਫ, ਆਪਾਂ ਕੌਣ ਆ ਜੀ? ਹੈਲੋ, ਵਧੀਆ ਵਧੀਆ ਸਰ, ਤੁਸੀਂ ਸੁਣਾਓ?
ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ।
ਹਾਂ, ਉਹ ਰੈਫਰ ਕਰਤਾ ਜੀ, ਲੜਾਈ ਹੋ ਗਈ ਸਾਡੀ।
ਦਾਖਲ ਹੋਣ ਆਏ ਵਿਅਕਤੀ ਉੱਪਰ
ਉਹ ਆਪਦੇ ਹੀ ਬੰਦੇ ਆ, ਗਾਲੀ ਗਲੋਚ ਤੇ ਕੰਮ
ਤਾਬੜਤੋੜ ਕਿਰਪਾਨਾਂ ਤੱਕ ਚਲਾ ਦਿੱਤੀਆਂ ਗਈਆਂ ਅਤੇ
ਆਪਣੇ ਬੈਠੇ ਆਹੋ, ਉਹਦਾ ਬਾਂਹ ਵੱਢੀ ਗਈ ਉਹਨਾਂ।
ਸਾਰਾ ਹੀ ਐਮਰਜੈਂਸੀ ਸਟਾਫ ਭੱਜ ਕੇ ਆਪਣੀ ਜਾਨ ਬਚਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਐਮਰਜੈਂਸੀ ਵਾਰਡ ਨੂੰ ਗੁੰਡਾ ਅਨਸਰਾਂ ਨੇ ਖੂਨੋ ਖੂਨ ਤੱਕ ਕਰ ਦਿੱਤਾ ਗਿਆ।
ਉਹ ਜਲੰਧਰ ਆ, ਮੈਂ ਇੱਧਰ ਸੁਲਤਾਨਪੁਰ। ਹਾਂਜੀ।
ਕਿਸੇ ਦੀ ਬਾਂਹ ਤੱਕ ਵੱਢ ਦਿੱਤੀ ਗਈ, ਕਿਸੇ ਦੇ ਸਿਰ ਵਿੱਚ ਕਿਰਪਾਨਾਂ ਦਾਤਰ ਨਾਲ ਹਮਲਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਅੱਗੇ ਅਸੀਂ ਜ਼ਰੂਰ Jalandhar City Live ਦੇ ਮਾਧਿਅਮ ਨਾਲ ਬੇਨਤੀ ਕਰਨ ਜਾ ਰਹੇ ਹਾਂ ਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿੱਚ ਨਾਈਟ ਨੂੰ ਕੋਈ ਨਾ ਕੋਈ ਪੁਲਿਸ ਪ੍ਰਸ਼ਾਸਨ ਦਾ ਵਿਅਕਤੀ ਜ਼ਰੂਰ ਹੋਵੇ, ਜੋ ਕਿ ਇੱਦਾਂ ਦਾ ਗੁੰਡਾ ਨੰਗਾ ਨਾਚ ਨਾ ਹੋਵੇ, ਕਿਉਂਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿੱਚ ਐਮਰਜੈਂਸੀ ਇਲਾਜ ਲ- ਲਈ ਲੋਕ ਪਹੁੰਚਦੇ ਨੇ, ਪਰ ਜਦੋਂ ਇੱਦਾਂ ਦਾ ਹਾਲਾਤ ਪੈਦਾ ਹੋ ਜਾਂਦੇ ਨੇ ਤਾਂ ਉਹਨਾਂ ਉੱਤੇ ਕੀ ਅਸਰ ਹੁੰਦਾ ਹੋਵੇਗਾ।
ਜੀ, ਮੇਰਾ ਨਾਮ ਵਰੁਣ ਖੱਤਰੀ ਹੈ। ਮੈਂ ਸੁਲਤਾਨਪੁਰ ਦੇ ਵਿੱਚ ਜ਼ਿਮੀਂਦਾਰ ਜੀ। ਮੈਨੂੰ ਨਾ ਛੇ ਮਹੀਨੇ ਪਹਿਲਾਂ ਜਨਵਰੀ ਤੇ ਬਿਮਾਰ ਹੋਈ ਸੀ, ਲੱਤ ਵੱਢ ਮਿਲੀ ਜਲੰਧਰ ਦੇ ਵਿੱਚ। ਜੀ ਭਾਜੀ, ਮੈਂ ਤੇ ਭਾਜੀ ਨੇ ਖਾ ਕੇ ਸੀ ਤੇਰੀ ਮੈਂ ਤਾਂ ਡਰਿੰਕ ਕਰ ਰਿਹਾ ਸੀ ਭਾਜੀ। ਉੱਥੇ ਸੱਤ ਅੱਠ ਬੰਦੇ ਆਏ ਭਾਜੀ, ਦਾਤਰ ਲੈ ਗਏ ਤੇ ਭਾਜੀ ਆਫਿਸਰ ਤੇ ਉੱਤੇ ਬੈਠੇ ਸੀ ਮੈਂ ਕਰੋ ਉੱਤੇ ਬੈਠੇ ਪਾਰਟੀ ਡਰਿੰਕ ਕਰ ਰਹੇ ਭਾਜੀ।
ਸ਼ਹਿਰ ਸੁਲਤਾਨਪੁਰ ਲੋਧੀ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਦੋ ਧਿਰਾਂ ਦੇ ਵਿੱਚ ਝੜਪ ਹੋ ਗਈ। ਝੜਪ ਇੰਨੀ ਭਿਆਨਕ ਹੋਈ ਕਿ ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਲੋਕਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਹਸਪਤਾਲ ਨੂੰ ਵੀ ਗੈਂਗਲੈਂਡ ਬਣਾ ਦਿੱਤਾ ਗਿਆ। ਐਮਰਜੈਂਸੀ ਵਾਰਡ ਦੇ ਵਿੱਚ ਹੀ ਸਿਵਲ ਹਸਪਤਾਲ ਦੇ ਅੰਦਰ ਸ਼ੀਸ਼ੇ ਤੱਕ ਵੀ ਤੋੜ ਦਿੱਤੇ ਗਏ। ਜਿਹੜੇ ਚਾਰ ਜਣਿਆਂ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਉਹਨਾਂ ਨੂੰ ਜਲੰਧਰ ਦੇ ਲਈ ਰੈਫਰ ਕਰ ਦਿੱਤਾ ਗਿਆ। ਉੱਥੇ ਜੇਕਰ ਗੱਲ ਕਰੀਏ ਹਮਲਾ ਕਰਨ ਵਾਲਿਆਂ ਦੀ, ਤਾਂ ਉਹਨਾਂ ਦੇ ਵੱਲੋਂ ਵੀ ਕਿਸੇ ਵੀ ਡਰ ਭੈ ਤੋਂ ਬਗੈਰ ਹਸਪਤਾਲ ਦੇ ਵਿੱਚ ਗੁੰਡਾਗਰਦੀ ਕੀਤੀ ਗਈ।
ਭਾਜੀ, ਕੀ ਨਾਮ ਆਪਣਾ?
ਹਰਵਿੰਦਰ ਸਿੰਘ ਭਾਈ ਮੇਰਾ ਨਾਮ ਹੈ।
ਰਾਤੀ ਜਿਹੜੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਝੜਪ ਹੋਈ ਆ, ਕੀ ਤੁਸੀਂ ਦੱਸ ਸਕਦੇ ਹੋ ਕੀ ਗੱਲ ਹੋਈ ਸੀ ਰਾਤ?
ਹਾਂਜੀ। ਭਾਜੀ, ਮੈਂ ਤਾਂ ਮੇਰੇ ਫਰੈਂਡ ਦੁਕਾਨ ਤੇ ਸੀ, ਬੈਠੇ ਸੀਗੇ, ਕੰਮ ਕਰਕੇ ਫ੍ਰੀ ਹੋਏ ਸੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੱਬੋਵਾਲ ਪਿੰਡ ਹੈ ਜੀ ਆਪਣਾ।
ਅੱਛਾ ਜੀ, ਕੀ ਗੱਲ ਕੀ ਹੋਈ ਸੀ?
ਜੀ। ਮੈਂ ਗੱਲ ਭਾਜੀ ਕੁਛ ਨਹੀਂ, ਅਸੀਂ ਬੈਠੇ ਸੀਗੇ, ਮ- ਮੇਰੇ ਫਰੈਂਡ ਆਏ ਹੋਏ ਸੀ ਬਾਹਰੋਂ, ਅਸੀਂ ਬੈਠੇ ਆਪਣਾ ਇੰਜੋਏ ਕਰ ਰਹੇ ਸੀਗੇ। ਇਹ ਪਹਿਲਾਂ ਦੋ ਮੁੰਡੇ ਆਏ ਆ ਜੀ, ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਉੱਥੋਂ ਕੰਮ ਵੱਧ ਗਿਆ ਜੀ। ਪਹਿਲਾਂ ਇੱਕ ਅਰਸ਼ਦੀਪ ਆ ਜੀ ਤੇ ਇੱਕ ਮੁੰਡਾ ਹੈਗਾ ਜੀ ਨਰਿੰਦਰਪਾਲ, ਲੰਬੂ ਲੰਬੂ ਕਹਿੰਦੇ ਉਹਦਾ।
ਜਿਹੜੇ ਦੋ ਮੁੰਡੇ ਆਏ, ਉਹਨਾਂ ਦਾ ਕਿਸੇ ਦਾ ਨਾਮ ਪਤਾ ਤੁਹਾਨੂੰ? ਇਹ ਜਿਹੜਾ ਅਰਸ਼ਦੀਪ ਕਿਹੜੀ ਜਗ੍ਹਾ, ਕਿੱਥੋਂ ਰਹਿਣ ਵਾਲਾ?
ਪਿੰਡ ਮੇਰੇ ਪਿੰਡ ਦਾ ਹੀ ਆ ਜੀ, ਜੱਬੋਵਾਲ ਦਾ।
ਕਿਹੜਾ ਪਿੰਡ ਤੁਹਾਡਾ? ਠੀਕ ਹੈ ਜੀ।
ਹਾਂਜੀ।
ਕੀ ਗੱਲ, ਕੀ ਵਜ੍ਹਾ ਕੀ ਸੀਗੀ?
ਲੜਾਈ ਬਸ ਇੱਥੋਂ ਸ਼ੁਰੂ ਹੋਈ ਹੈ ਜੀ, ਆਣ ਕੇ ਫਿਰ ਉਹਨਾਂ ਜੋ ਦੂਜੇ ਬੰਦੇ ਲਿਆਏ ਆ, ਉਹ ਸੱਦੇ ਆ ਇਹਨਾਂ ਨੇ, ਪਤਾ ਨਹੀਂ ਕਿ ਕੌਣ ਸੀਗੇ ਨਾਲ ਮੁੰਡੇ ਹੋਰ ਆਏ ਪੰਜ ਸੱਤ ਜਣੇ, ਜੇ ਬਾਅਦ ਚ ਆਏ ਦਾਤਰ ਲੈ ਕੇ। ਉਹਨਾਂ ਨੇ ਆਣ ਕੇ ਪਹਿਲਾਂ ਸ਼ੀਸ਼ੇ ਭੰਨੇ ਜੀ।
ਠੀਕ ਹੈ ਜੀ।
ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ, ਮੈਨੂੰ ਪਹਿਲਾਂ ਫੜਿਆ।
ਤੁਹਾਡੀ ਜਿਹੜੀ ਦੁਕਾਨ ਆ ਸੁਲਤਾਨਪੁਰ ਲੋਧੀ, ਕਿੱਥੇ ਹੈਗਾ ਜੀ ਇਹ?
ਵੇਰਕਾ ਵੇਰਕਾ ਪਲਾਟ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ, ਇਸ ਚੀਜ਼ ਦੀ ਦੁਕਾਨ ਆ?
ਵੀ ਆਪਣੀ ਫਰਿੱਜਾਂ ਐਸੀਆਂ ਰਿਪੇਅਰ ਦੀ ਦੁਕਾਨ ਆ ਜੀ। ਤੇ ਉੱਥੇ ਆਣ ਕੇ ਜੀ ਬਾਅਦ 'ਚ ਇਹਨਾਂ ਨੇ ਵਰਨ ਖੱਤਰੀ ਦੀ ਚੈਨ ਪਹਿਲਾਂ ਲਾਹੀ ਆ ਜੀ, ਗੱਲੇ 'ਚ ਪੈਸੇ ਸੀਗੇ। ਜਿਹੜੇ ਮੁੰਡੇ ਤਾਂ ਇਹ ਨਹੀਂ, ਉਹ ਮੁੰਡੇ ਹੋਰ ਆਏ ਸੀ ਇਹਨਾਂ ਨਾਲ, ਉਹ ਪਤਾ ਨਹੀਂ ਕੌਣ ਸੀਗੇ, ਮੂੰਹ ਲੁਕੋਏ ਹੋਏ ਉਹਨਾਂ ਨੇ। ਤੇ ਉਹ ਪਹਿਲਾਂ ਆਏ ਤੇ ਅਹ, ਉੱਥੋਂ ਫਿਰ ਸਾਡੇ ਸੱਟਾਂ ਲਾ ਕੇ ਉੱਥੋਂ ਨਿਕਲ ਗਏ ਆ। ਉਹ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਵਰਨ ਹੁਣੀ, ਇਹ ਪਿੱਛੇ ਹੀ ਇਹਨਾਂ ਦੇ ਬਚਾਅ ਹੋ ਗਿਆ, ਮੇਰੇ ਸੱ- ਸੱਟ ਲਾ ਗਿਆ ਉਹ। ਤੇ ਉਸ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਤੇ ਇੱਥੇ ਆਣ ਕੇ ਉਹ ਤੇ ਹਥਿਆਰਾਂ ਹਥਿਆਰਾਂ ਨਾਲ ਫਿਰ ਹਮਲਾ ਕਰਤਾ ਆਣ ਕੇ।
ਕਿਹੜੀ ਜਗ੍ਹਾ ਐਡਮਿਟ ਹੋਣ ਆਏ ਸੀਗੇ?
ਸਰਕਾਰੀ ਹਸਪੀਟਲ ਸੁਲਤਾਨਪੁਰ ਲੋਧੀ।
ਅੱਛਾ ਜੀ।
ਇੱਥੇ ਆਣ ਕੇ ਫਿਰ ਉਹ ਦੋ ਜਣੇ, ਦੋ ਮੁੰਡੇ ਆਏ ਆ ਜੀ ਉਹ, ਤੇ ਉਹਨਾਂ ਨੇ ਵਰਨ ਖੱਤਰੀ ਦੇ ਉਹ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਉਹਦੀ ਬਾਂਹ ਬਹੁਤ ਜ਼ਿਆਦਾ ਫ੍ਰੈਕਚਰ ਹੋ ਗਈ ਆ ਤੇ ਉਹਨਾਂ ਨੇ ਰਾਤੀ ਜਲੰਧਰ ਰੈਫਰ ਕਰ ਦਿੱਤਾ ਜੀ ਇਹਨਾਂ ਨੇ।
ਠੀਕ ਆ। ਪਹਿਲਾਂ ਦੱਸਣ ਦੇ ਮੁਤਾਬਕ ਪਤਾ ਲੱਗਾ ਵਾ ਸਾਨੂੰ ਕਿ ਫਰੋਤੀ ਵੀ ਮੰਗੀ ਗਈ ਸੀ ਕਿਸੇ ਕੋਲੋਂ।
ਆਓ ਹਾਂਜੀ, ਵਰਨ ਖੱਤਰੀ ਜਿਹੜਾ ਮੁੰਡਾ ਏਜੰਟੀ ਦਾ ਕੰਮ ਕਰਦਾ, ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ, ਉਹਦਾ ਆਫਿਸ ਆ ਜੀ। ਉਹਨਾਂ ਨਾਲ ਪਹਿਲਾਂ ਗੱਲਬਾਤ ਸੀਗੀ।
ਅੱਛਾ ਜੀ।
ਇਹ ਹੁਣ ਹੁਣ ਖੁੰਦਕ ਪਤਾ ਨਹੀਂ ਕਿਸ ਹਿਸਾਬ ਨਾਲ ਇਹਨਾਂ ਨੇ ਕੱਢੀ ਆ। ਬੰਦੇ ਹੋਰ ਸੀ ਜੋ ਸਾਡੇ ਮਿੱਤਰ ਸੀ ਜਿਹੜੇ ਪਹਿਲੋਂ ਆਏ, ਬਾਅਦ ਚ ਪਤਾ ਨਹੀਂ ਬੰਦੇ ਉਹਨਾਂ ਨੇ ਸੱਦੇ।
ਤੁਸੀਂ ਭਗਵੰਤ ਮਾਨ ਸਰਕਾਰ ਦੇ ਅੱਗੇ ਕਿਸੇ ਤਰ੍ਹਾਂ ਦੀ ਮੰਗ ਕਰਨਾ ਚਾਹੁੰਦੇ ਹੋ?
ਬਸ ਇਨਸਾਫ ਚਾਹੀਦਾ ਜੀ। ਇਹ ਇੱਦਾਂ ਦੁਕਾਨਾਂ ਕਿੱਦਾਂ ਕਰਾਂਗੇ ਅਸੀਂ ਜੀ? ਸਾਫ ਆਈ ਦੁਕਾਨ ਤੇ ਨਹੀਂ ਸੇਫ, ਸਾਡੀ ਦੁਕਾਨ ਭੰਨਤੀ ਉਹਨਾਂ ਨੇ। ਤੁਸੀਂ ਦੇਖਿਆ ਉਹ ਜਾ ਕੇ ਵੀਡੀਓ ਬਣਾ ਕੇ ਲਿਆਓ, ਸਾਰੇ ਸ਼ੀਸ਼ੇ ਭੰਨਤੇ ਜੀ, ਆਫਿਸ ਸਾਰਾ ਤੋੜਤਾ ਜੀ, ਸਾਰੇ ਕਾਊਂਟਰ ਤੋੜਤੇ।
ਤੁਹਾਨੂੰ ਇਸ ਚੀਜ਼ ਦਾ ਵੀ ਜਾਣੂ ਹੋਊਗਾ, ਪਹਿਲਾਂ ਕਪੂਰਥਲੇ ਵਿੱਚ ਇੱਦਾਂ ਝੜਪ ਹੋਈ ਆ ਐਮਰਜੈਂਸੀ ਵਾਰਡ 'ਚ, ਹੁਣ ਸੁਲਤਾਨਪੁਰ ਲੋਧੀ 'ਚ ਹੋਈ ਆ।
ਹਾਂਜੀ,
ਕਿ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਕੀ ਕਿਸੇ ਤਰ੍ਹਾਂ ਉਮੀਦ ਹੈਗੀ ਤੁਹਾਨੂੰ?
ਉਮੀਦ ਤੁਹਾਨੂੰ ਸਾਹਮਣੇ ਹੀ ਹੈ ਜੀ, ਰੋਜ਼ ਕੋਈ ਨਾ ਕੋਈ ਹੋਈ ਜਾਂਦਾ। ਜੇ ਭੁੱਖਮਰੀ ਵਧੀ ਪਈ ਆ ਜੀ, ਲੋਕਾਂ ਲੁੱਟਾਂ ਖੋਹਾਂ ਤੇ ਹੋਏ ਪਏ ਆ ਜੀ, ਹੋਰ ਕੀ ਹੈ ਦੱਸੋ।
ਹਾਂਜੀ ਭਾਜੀ।
ਮ- ਮੈਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਇਹ ਥੋੜ੍ਹਾ ਜਿਹਾ ਇਹਨਾਂ ਨੱਥ ਪਾਈ ਜਾਵੇ, ਜਿਹੜੇ ਗੈ- ਬਣੇ ਹੋਏ ਗੁੰਡੇ ਜਿਹੜੇ ਛੱਡੇ ਹੋਏ ਆ, ਜਿਹੜੇ ਜੇਲ੍ਹਾਂ 'ਚ ਬਾਹਰ ਆਉਂਦੇ ਆ, ਲੋਕਾਂ ਦੇ ਭੰਨਤੋੜ ਕਰਦੇ ਆ। ਦੇਖੋ, ਦੁਕਾਨਦਾਰ ਆਪਦੀ ਦੁਕਾਨ ਵਿੱਚ ਸੇਫ ਨਹੀਂਗਾ। ਦੇਖੋ, ਸ਼ੀਸ਼ੇ ਤੋੜ ਗਿਆ, ਕੀ ਬੰਦਾ ਇੱਥੇ ਕਿਉਂ ਕੌਣ ਸੇਫ ਆ ਅੱਜ? ਕੋਈ ਵੀ ਨਹੀਂ ਸੇਫ ਹੈਗਾ। ਹਸਪੀਟਲ ਆਏ ਆ, ਹਸਪੀਟਲ ਵੀ ਨਹੀਂ ਸੇਫ ਹੈਗਾ। ਕਿੱਥੇ ਜਾਊਗਾ ਆਮ ਬੰਦਾ, ਕਿੱਧਰ ਜਾਈਏ? ਦੁਕਾਨਾਂ ਛੱਡ ਕੇ ਰੋਟੀ ਕਿੱਥੋਂ ਖਾਵਾਂਗੇ? ਜੇ ਦੁਕਾਨ ਤੇ ਕੰਮ ਨਹੀਂ ਕਰਾਂਗੇ, ਕੀ ਕਰਾਂਗੇ? ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾਈ ਜਾਵੇ। ਇਹ ਅਵਾਰਾ ਸੱਦੇ- ਜਿਹੜੇ ਛ- ਸੱਦੇ ਹੋਏ ਇਹਨਾਂ ਨੇ, ਇਹਨਾਂ ਨੂੰ ਫੜਿਆ ਜਾਵੇ। ਭਗਵੰਤ ਮਾਨ ਤੋਂ ਸਰਕਾਰ ਕੋਲ ਮੈਂ ਮੰਗ ਕਰਦਾ।
ਕਿੰਨੇ ਜਣਿਆਂ ਨੂੰ ਜਲੰਧਰ ਰੈਫਰ ਕੀਤਾ ਗਿਆ?
ਜਲੰਧਰ ਜੀ, ਵਰਨ ਵਾਲੇ, ਉਹ ਦੂਜਾ ਮੁੰਡਾ ਕਪੂਰਥਲੇ ਆ ਜੀ।
ਠੀਕ ਹੈ ਜੀ।
ਹਾਂਜੀ।
ਉਹਨਾਂ ਦੇ ਠੀਕ ਹੈ, ਸੀਰੀਅਸ ਆ?
ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸੱਟਾਂ ਜੀ, ਵਰਨ ਖੱਤਰੀ ਦੇ ਬਹੁਤ ਜ਼ਿਆਦਾ ਸੱਟ ਆ ਜੀ।
ਠੀਕ ਹੈ ਜੀ।
ਹਾਂਜੀ, ਹੁਣ ਜਲੰਧਰ ਰੈਫਰ ਕੀਤਾ ਗਿਆ ਜੀ। ਹਾਂਜੀ, ਸਭ ਤੋਂ ਪਹਿਲੇ ਇਹ ਦੁਕਾਨ ਤੇ ਆਏ ਆ ਜੀ। ਦੁਕਾਨ ਤੇ ਆਣ ਕੇ ਨਾ ਭੰਨਤੋੜ ਕੀਤੀ ਸਾਰੀ, ਉਹਦੀ ਚੇਨੀ ਲਾਹ ਕੇ ਲੈ ਗਏ। ਬਹੁਤ ਕੁੱਟਮਾਰ ਵੀ ਕੀਤੀ ਉੱਥੇ ਦਾਤਰਾਂ ਨਾਲ ਇਹਨਾਂ ਨੇ। ਉੱਥੇ ਐਡਮਿਟ ਕਰਾਉਣ ਆਏ।
ਇਸ ਰੰਜਿਸ਼ ਦੀ ਵਜ੍ਹਾ ਕੀ ਸੀਗੀ?
ਵਜ੍ਹਾ ਕੋਈ ਹੈ ਨਹੀਂ, ਨਾਰਮਲ ਬੰਦੇ ਆਪਦੇ ਉਹ ਹੈਗੇ ਜਿਹੜੇ ਹੈਗੇ ਸੀਗੇ। ਬਾਅਦ ਵਿੱਚ ਹੋਰ ਜਿਹੜੇ ਆਪਦੇ ਦੁਸ਼ਮਣੀਆਂ ਕੱਢਣ ਆਏ, ਉਹ ਪਤਾ ਨਹੀਂ ਕੌਣ ਸੀਗੇ, ਵਿੱਚ ਕੁੱਟਮਾਰ ਕਰਕੇ ਗਏ। ਬੰਦੇ ਉਹਨਾਂ ਦੇ ਹੋਣੇ ਆ, ਉਹਨੇ ਸੱਦੇ ਹੋਣੇ ਜਿਹੜੇ, ਉਹ ਤਾਂ ਹੀ ਆਏ, ਉਦਾਂ ਅੱਗੇ ਨਹੀਂ ਆ ਗਏ।
ਉਹਨਾਂ ਦੇ ਵੀ ਕਿਸੇ ਬੰਦੇ ਸੱਟਾਂ ਲੱਗੀਆਂ ਜੀ?
ਹੁਣ ਪਤਾ ਨਹੀਂ ਜੀ ਇਸ ਬਾਰੇ ਆਪਣੇ, ਕਿਉਂਕਿ ਦਾਤਰ ਉਹਨਾਂ ਕੋਲ ਹੀ ਤਾਂ ਆਪਣੇ ਹੱਥੇ ਬੈਠੇ ਸੀ ਜੀ। ਅਸੀਂ ਉੱਥੇ ਕੋਈ ਨਹੀਂ, ਇੱਥੇ ਆਣ ਕੇ ਵੀ ਉਹਨਾਂ ਨੇ ਦਾਤਰਾਂ ਨਾਲ ਹਮਲਾ ਕੀਤਾ। ਸਾਡੇ ਕੋਲ ਕੋਈ ਹਥਿਆਰ ਨਹੀਂ, ਕੋਈ ਨਹੀਂ ਆਇਆ ਉੱਥੇ।
ਮੌਕੇ ਤੇ ਪੁਲਿਸ ਪਹੁੰਚੀ ਸੀਗੀ?
ਸ- ਆਪਣੀ ਦੁਕਾਨ ਤੇ ਪਹਿਲਾਂ ਆਏ ਆ ਜੀ, ਉੱਥੋਂ ਕਰਕੇ ਅਸੀਂ ਆ ਗਏ ਹਾਂ। ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਆਪਦੇ ਚਲ ਗਿਆ ਜੀ। ਬਾਅਦ ਵਿੱਚ ਉਹਨਾਂ ਨੇ ਫਿਰ ਇੱਥੇ ਆ ਕੇ ਹਮਲਾ ਕਰਤਾ। ਮੈਂ ਤਾਂ ਅੰਦਰ ਐਡਮਿਟ ਸੀਗਾ ਐਮਰਜੈਂਸੀ ਦੇ ਵਿੱਚ, ਮੈਨੂੰ ਟ੍ਰੀਟਮੈਂਟ ਚੱਲਦਾ ਪਿਆ ਸੀ। ਬਾਹਰ ਫਿਰ ਲੜਾਈ ਹੋ ਗਈ ਜੀ। ਵੱਢ ਟੁੱਕ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ। ਸਰਕਾਰੀ ਹਸਪੀਟਲ ਹੀ ਸੇਫ ਨਹੀਂ, ਤੁਹਾਨੂੰ ਪਤਾ ਕਪੂਰਥਲੇ ਵੀ ਆ ਪਿੱਛੇ ਜੇ ਗੱਲ ਹੋ ਗਈ ਆ, ਤਾਂ ਸੁਲਤਾਨਪੁਰ ਹੋ ਗਈ ਆ ਜੀ। ਇੰਨੇ ਤਾਂ ਗੋਲੀਆਂ ਜਿਹੜੀਆਂ ਚੱਲਦੀਆਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਮ ਗੋਲੀ ਚਲਾਉਣ ਲੱਗਿਆ ਕਿਹੜਾ ਕੋਈ ਪੁੱਛਦਾ ਕਿਸੇ ਨੂੰ?
ਗੱਲ ਹੋ ਗਈ ਹੈ।
ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦੇ, ਜੋ ਮਰਜ਼ੀ ਚੱਲੀ ਜਾਂਦਾ ਜੀ। ਇੱਥੇ ਵੱਡੇ ਵੱਡੇ ਨਹੀਂ ਸੇਫ, ਆਪਾਂ ਕੌਣ ਆ ਜੀ? ਹੈਲੋ, ਵਧੀਆ ਵਧੀਆ ਸਰ, ਤੁਸੀਂ ਸੁਣਾਓ?
ਤੁਸੀਂ ਦੇਖ ਸਕਦੇ ਹੋ, ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ।
ਹਾਂ, ਉਹ ਰੈਫਰ ਕਰਤਾ ਤੁਹਾਡੇ ਕੋਲ ਲੜਾਈ ਹੋ ਗਈ ਰਾਤੀ।
ਦਾਖਲ ਹੋਣ ਆਏ ਵਿਅਕਤੀ ਉੱਪਰ
ਉਹ ਤਾਂ ਆਪਦੇ ਹੀ ਬੰਦੇ ਆ, ਗਾਲੀ ਗਲੋਚ ਤੇ ਕੰਮ
ਤਾਬੜਤੋੜ ਕਿਰਪਾਨਾਂ ਤੱਕ ਚਲਾ ਦਿੱਤੀਆਂ ਗਈਆਂ ਅਤੇ
ਆਪਣੇ ਬੈਠੇ ਆਹੋ, ਉਹਦਾ ਬਾਂਹ ਵੱਢੀ ਗਈ ਉਹਨਾਂ।
ਸਾਰਾ ਹੀ ਐਮਰਜੈਂਸੀ ਸਟਾਫ ਭੱਜ ਕੇ ਆਪਣੀ ਜਾਨ ਬਚਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਐਮਰਜੈਂਸੀ ਵਾਰਡ ਨੂੰ ਗੁੰਡਾ ਅਨਸਰਾਂ ਨੇ ਖੂਨੋ ਖੂਨ ਤੱਕ ਕਰ ਦਿੱਤਾ ਗਿਆ।
ਉਹ ਜਲੰਧਰ ਆ, ਮੈਂ ਇੱਥੇ ਸੁਲਤਾਨਪੁਰ। ਹਾਂਜੀ।
ਕਿਸੇ ਦੀ ਬਾਂਹ ਤੱਕ ਵੱਢ ਦਿੱਤੀ ਗਈ, ਕਿਸੇ ਦੇ ਸਿਰ ਵਿੱਚ ਕਿਰਪਾਨਾਂ ਦਾਤਰ ਨਾਲ ਹਮਲਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਅੱਗੇ ਅਸੀਂ ਜ਼ਰੂਰ Jalandhar City Live ਦੇ ਮਾਧਿਅਮ ਰਾਹੀਂ ਬੇਨਤੀ ਕਰਨ ਜਾ ਰਹੇ ਹਾਂ ਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿੱਚ ਨਾਈਟ ਨੂੰ ਕੋਈ ਨਾ ਕੋਈ ਪੁਲਿਸ ਪ੍ਰਸ਼ਾਸਨ ਦਾ ਵਿਅਕਤੀ ਜ਼ਰੂਰ ਹੋਵੇ, ਜੋ ਕਿ ਇੱਦਾਂ ਦਾ ਗੁੰਡਾ ਨੰਗਾ ਨਾਚ ਨਾ ਹੋਵੇ, ਕਿਉਂਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿੱਚ ਐਮਰਜੈਂਸੀ ਇਲਾਜ ਲ- ਲਈ ਲੋਕ ਪਹੁੰਚਦੇ ਨੇ, ਪਰ ਜਦੋਂ ਇੱਦਾਂ ਦਾ ਹਾਲਾਤ ਪੈਦਾ ਹੋ ਜਾਂਦੇ ਨੇ ਤਾਂ ਉਹਨਾਂ ਉੱਤੇ ਕੀ ਅਸਰ ਹੁੰਦਾ ਹੋਵੇਗਾ?
ਜੀ, ਮੇਰਾ ਨਾਮ ਵਰੁਣ ਖੱਤਰੀ ਹੈ ਭਾਜੀ। ਮੈਂ ਸੁਲਤਾਨਪੁਰ ਦੇ ਵਿੱਚ ਜ਼ਿਮੀਂਦਾਰ ਕਰਦਾ ਜੀ। ਮੈਨੂੰ ਛੇ ਮਹੀਨੇ ਪਹਿਲਾਂ ਜਨਵਰੀ ਚ ਲਵਾਇਆ ਸੀ ਜਲੰਧਰ ਮਿਲੀ ਜੇਲ੍ਹ ਚ। ਮੈਂ ਤੇ ਭਾਜੀ ਨੇ ਖਾ ਕੇ ਸੀ ਤੇਰੀ ਪੈਸਾ ਡਰਿੰਕ ਕਰ ਰਹੇ ਸੀ ਭਾਜੀ ਉੱਥੇ।
ਸੱਤ ਅੱਠ ਬੰਦੇ ਆਏ ਭਾਜੀ, ਦਾਤਰ ਲੈ ਗਏ। ਤੇ ਭਾਜੀ ਦਾ ਅਫਸਰ ਇੱਥੇ ਉੱਤੇ ਬੈਠੇ ਸੀ ਬੇਕਰ ਉੱਤੇ ਬੈਠੇ ਪਾਣੀ ਡਰਿੰਕ ਕਰ ਰਹੇ ਭਾਜੀ।
ਸ਼ਹਿਰ ਸੁਲਤਾਨਪੁਰ ਲੋਧੀ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਦੋ ਧਿਰਾਂ ਦੇ ਵਿੱਚ ਝੜਪ ਹੋ ਗਈ। ਝੜਪ ਇੰਨੀ ਭਿਆਨਕ ਹੋਈ ਕਿ ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਲੋਕਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਹਸਪਤਾਲ ਨੂੰ ਵੀ ਗੈਂਗਲੈਂਡ ਬਣਾ ਦਿੱਤਾ ਗਿਆ। ਐਮਰਜੈਂਸੀ ਵਾਰਡ ਦੇ ਵਿੱਚ ਹੀ ਸਿਵਲ ਹਸਪਤਾਲ ਦੇ ਅੰਦਰ ਸ਼ੀਸ਼ੇ ਤੱਕ ਵੀ ਤੋੜ ਦਿੱਤੇ ਗਏ। ਜਿਹੜੇ ਚਾਰ ਜਣਿਆਂ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਉਹਨਾਂ ਨੂੰ ਜਲੰਧਰ ਦੇ ਲਈ ਰੈਫਰ ਕਰ ਦਿੱਤਾ ਗਿਆ। ਉੱਥੇ ਜੇਕਰ ਗੱਲ ਕਰੀਏ ਹਮਲਾ ਕਰਨ ਵਾਲਿਆਂ ਦੀ, ਤਾਂ ਉਹਨਾਂ ਦੇ ਵੱਲੋਂ ਵੀ ਕਿਸੇ ਵੀ ਡਰ ਭੈ ਤੋਂ ਬਗੈਰ ਹਸਪਤਾਲ ਦੇ ਵਿੱਚ ਗੁੰਡਾਗਰਦੀ ਕੀਤੀ ਗਈ।
ਭਾਜੀ, ਕੀ ਨਾਮ ਆ ਆਪਣਾ?
ਹਰਵਿੰਦਰ ਸਿੰਘ ਭਾਈ ਮੇਰਾ ਨਾਮ ਹੈ।
ਰਾਤੀ ਜਿਹੜੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਝੜਪ ਹੋਈ ਆ, ਕੀ ਤੁਸੀਂ ਦੱਸ ਸਕਦੇ ਹੋ ਕੀ ਗੱਲ ਹੋਈ ਸੀ ਰਾਤ?
ਹਾਂਜੀ। ਭਾਜੀ, ਮੈਂ ਤਾਂ ਮੇਰੇ ਫਰੈਂਡ ਦੁਕਾਨ ਤੇ ਸੀ, ਬੈਠੇ ਸੀਗੇ, ਕੰਮ ਕਰਕੇ ਫ੍ਰੀ ਹੋਏ ਸੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੱਬੋਵਾਲ ਪਿੰਡ ਹੈ ਜੀ ਆਪਣਾ।
ਅੱਛਾ ਜੀ, ਕੀ ਗੱਲ ਕੀ ਹੋਈ ਸੀ?
ਜੀ। ਮੈਂ ਗੱਲ ਭਾਜੀ ਕੁਛ ਨਹੀਂ, ਅਸੀਂ ਬੈਠੇ ਸੀਗੇ, ਮ- ਮੇਰੇ ਫਰੈਂਡ ਆਏ ਹੋਏ ਸੀ ਬਾਹਰੋਂ, ਅਸੀਂ ਬੈਠੇ ਆਪਣਾ ਇੰਜੋਏ ਕਰ ਰਹੇ ਸੀਗੇ। ਇਹ ਪਹਿਲਾਂ ਦੋ ਮੁੰਡੇ ਆਏ ਆ ਜੀ, ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਉੱਥੋਂ ਕੰਮ ਵੱਧ ਗਿਆ ਜੀ। ਪਹਿਲਾਂ ਇੱਕ ਅਰਸ਼ਦੀਪ ਆ ਜੀ ਤੇ ਇੱਕ ਮੁੰਡਾ ਹੈਗਾ ਜੀ ਨਰਿੰਦਰਪਾਲ, ਲੰਬੂ ਲੰਬੂ ਕਹਿੰਦੇ ਉਹਦਾ।
ਜਿਹੜੇ ਦੋ ਮੁੰਡੇ ਆਏ, ਉਹਨਾਂ ਦਾ ਕਿਸੇ ਦਾ ਨਾਮ ਪਤਾ ਤੁਹਾਨੂੰ? ਇਹ ਜਿਹੜਾ ਅਰਸ਼ਦੀਪ ਕਿਹੜੀ ਜਗ੍ਹਾ, ਕਿੱਥੋਂ ਰਹਿਣ ਵਾਲਾ?
ਪਿੰਡ ਮੇਰੇ ਪਿੰਡ ਦਾ ਹੀ ਆ ਜੀ, ਜੱਬੋਵਾਲ ਦਾ।
ਕਿਹੜਾ ਪਿੰਡ ਤੁਹਾਡਾ? ਠੀਕ ਹੈ ਜੀ।
ਹਾਂਜੀ।
ਕੀ ਗੱਲ, ਕੀ ਵਜ੍ਹਾ ਕੀ ਸੀਗੀ?
ਲੜਾਈ ਬਸ ਇੱਥੋਂ ਸ਼ੁਰੂ ਹੋਈ ਹੈ ਜੀ, ਆਣ ਕੇ ਫਿਰ ਉਹਨਾਂ ਜੋ ਦੂਜੇ ਬੰਦੇ ਲਿਆਏ ਆ, ਉਹ ਸੱਦੇ ਆ ਇਹਨਾਂ ਨੇ, ਪਤਾ ਨਹੀਂ ਕਿ ਕੌਣ ਸੀਗੇ ਨਾਲ ਮੁੰਡੇ ਹੋਰ ਆਏ ਪੰਜ ਸੱਤ ਜਣੇ, ਜੇ ਬਾਅਦ ਚ ਆਏ ਦਾਤਰ ਲੈ ਕੇ। ਉਹਨਾਂ ਨੇ ਆਣ ਕੇ ਪਹਿਲਾਂ ਸ਼ੀਸ਼ੇ ਭੰਨੇ ਜੀ।
ਠੀਕ ਹੈ ਜੀ।
ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ, ਮੈਨੂੰ ਪਹਿਲਾਂ ਫੜਿਆ।
ਤੁਹਾਡੀ ਜਿਹੜੀ ਦੁਕਾਨ ਆ ਸੁਲਤਾਨਪੁਰ ਲੋਧੀ, ਕਿੱਥੇ ਹੈਗਾ ਜੀ ਇਹ?
ਵੇਰਕਾ ਵੇਰਕਾ ਪਲਾਟ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ, ਇਸ ਚੀਜ਼ ਦੀ ਦੁਕਾਨ ਆ?
ਵੀ ਆਪਣੀ ਫਰਿੱਜਾਂ ਐਸੀਆਂ ਰਿਪੇਅਰ ਦੀ ਦੁਕਾਨ ਆ ਜੀ। ਤੇ ਉੱਥੇ ਆਣ ਕੇ ਜੀ ਬਾਅਦ 'ਚ ਇਹਨਾਂ ਨੇ ਵਰਨ ਖੱਤਰੀ ਦੀ ਚੈਨ ਪਹਿਲਾਂ ਲਾਹੀ ਆ ਜੀ, ਗੱਲੇ 'ਚ ਪੈਸੇ ਸੀਗੇ। ਜਿਹੜੇ ਮੁੰਡੇ ਤਾਂ ਇਹ ਨਹੀਂ, ਉਹ ਮੁੰਡੇ ਹੋਰ ਆਏ ਸੀ ਇਹਨਾਂ ਨਾਲ, ਉਹ ਪਤਾ ਨਹੀਂ ਕੌਣ ਸੀਗੇ, ਮੂੰਹ ਲੁਕੋਏ ਹੋਏ ਉਹਨਾਂ ਨੇ। ਤੇ ਉਹ ਆ ਪਹਿਲਾਂ ਉਹ ਆਏ ਤੇ ਅਹ, ਉੱਥੋਂ ਫਿਰ ਸਾਡੇ ਸੱਟਾਂ ਲਾ ਕੇ ਉੱਥੋਂ ਨਿਕਲ ਗਏ ਆ। ਉਹ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਵਰਨ ਹੁਣੀ, ਇਹ ਪਿੱਛੇ ਹੀ ਇਹਨਾਂ ਨੇ ਬਚਾਅ ਹੋ ਗਿਆ, ਮੇਰੇ ਸੱ- ਸੱਟ ਲਾ ਗਿਆ ਉਹ। ਤੇ ਉਸ ਤੋਂ ਬਾਅਦ ਇਹ ਮੈਨੂੰ ਐਡਮਿਟ ਕਰਾਉਣ ਆਏ ਆ ਤੇ ਇੱਥੇ ਆਣ ਕੇ ਉਹ ਤੇਜ਼ ਹਥਿਆਰਾਂ ਹਥਿਆਰਾਂ ਨਾਲ ਫਿਰ ਹਮਲਾ ਕਰਤਾ ਆਣ ਕੇ।
ਕਿਹੜੀ ਜਗ੍ਹਾ ਐਡਮਿਟ ਹੋਣ ਆਏ ਸੀ?
ਸਰਕਾਰੀ ਹਸਪੀਟਲ ਸੁਲਤਾਨਪੁਰ ਲੋਧੀ।
ਅੱਛਾ ਜੀ।
ਇੱਥੇ ਆਣ ਕੇ ਫਿਰ ਉਹ ਦੋ ਜਾਣੇ, ਦੋ ਮੁੰਡੇ ਆਏ ਆ ਜੀ ਉਹ, ਤੇ ਉਹਨਾਂ ਨੇ ਵਰਨ ਖੱਤਰੀ ਦੇ ਉਹ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਉਹਦੀ ਬਾਂਹ ਬਹੁਤ ਜ਼ਿਆਦਾ ਫ੍ਰੈਕਚਰ ਹੋ ਗਈ ਆ ਤੇ ਉਹਨਾਂ ਨੇ ਰਾਤੀ ਜਲੰਧਰ ਰੈਫਰ ਕਰ ਦਿੱਤਾ ਜੀ ਇਹਨਾਂ ਨੇ।
ਠੀਕ ਆ। ਪਹਿਲਾਂ ਦੱਸਣ ਦੇ ਮੁਤਾਬਕ ਪਤਾ ਲੱਗਾ ਵਾ ਸਾਨੂੰ ਕਿ ਫਰੋਤੀ ਵੀ ਮੰਗੀ ਗਈ ਸੀ ਕਿਸੇ ਕੋਲੋਂ।
ਆਓ ਹਾਂਜੀ, ਵਰਨ ਖੱਤਰੀ ਜਿਹੜਾ ਮੁੰਡਾ ਏਜੰਟੀ ਦਾ ਕੰਮ ਕਰਦਾ, ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ, ਉਹਦਾ ਆਫਿਸ ਆ ਜੀ। ਉਹਨਾਂ ਨਾਲ ਪਹਿਲਾਂ ਗੱਲਬਾਤ ਸੀਗੀ।
ਅੱਛਾ ਜੀ।
ਇਹ ਹੁਣ ਹੁਣ ਖੁੰਦਕ ਪਤਾ ਨਹੀਂ ਕਿਸ ਹਿਸਾਬ ਨਾਲ ਇਹਨਾਂ ਨੇ ਕੱਢੀ ਆ। ਬੰਦੇ ਹੋਰ ਸੀ ਜੋ ਸਾਡੇ ਮਿੱਤਰ ਸੀ ਜਿਹੜੇ ਪਹਿਲੋਂ ਆਏ ਸੀ, ਬਾਅਦ ਚ ਪਤਾ ਨਹੀਂ ਬੰਦੇ ਉਹਨਾਂ ਨੂੰ ਸੱਦੇ।
ਤੁਸੀਂ ਭਗਵੰਤ ਮਾਨ ਸਰਕਾਰ ਦੇ ਅੱਗੇ ਕਿਸੇ ਤਰ੍ਹਾਂ ਦੀ ਮੰਗ ਕਰਨਾ ਚਾਹੁੰਦੇ ਹੋ?
ਬਸ ਇਨਸਾਫ ਚਾਹੀਦਾ ਜੀ। ਇਹ ਦੁਕਾਨਾਂ ਕਿੱਦਾਂ ਕਰਾਂਗੇ ਅਸੀਂ ਜੀ? ਆਪਾਂ ਦੀ ਦੁਕਾਨ ਤੇ ਨਹੀਂ ਸੇਫ, ਸਾਡੀ ਦੁਕਾਨ ਭੰਨਤੀ ਉਹਨਾਂ ਨੇ। ਤੁਸੀਂ ਦੇਖਿਆ ਉਹ ਜਾ ਕੇ ਵੀਡੀਓ ਬਣਾ ਕੇ ਲਿਆਓ, ਸਾਰੇ ਸ਼ੀਸ਼ੇ ਭੰਨਤੇ ਜੀ, ਆਫਿਸ ਸਾਰਾ ਤੋੜਤਾ ਜੀ, ਸਾਰੇ ਕਾਊਂਟਰ ਤੋੜਤੇ।
ਤੁਹਾਨੂੰ ਇਸ ਚੀਜ਼ ਦਾ ਵੀ ਜਾਣ ਹੋਊਗਾ, ਪਹਿਲਾਂ ਕਪੂਰਥਲੇ ਵਿੱਚ ਇਦਾਂ ਝੜਪ ਹੋਈ ਆ ਐਮਰਜੈਂਸੀ ਵਾਰਡ 'ਚ, ਹੁਣ ਸੁਲਤਾਨਪੁਰ ਲੋਧੀ ਹੋਈ ਆ।
ਹਾਂਜੀ।
ਕਿ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਕੀ ਕਿਸੇ ਤਰ੍ਹਾਂ ਉਮੀਦ ਹੈਗੀ ਤੁਹਾਨੂੰ?
ਉਮੀਦ ਤੁਹਾਨੂੰ ਸਾਹਮਣੇ ਹੀ ਹੈ ਜੀ, ਰੋਜ਼ ਕੋਈ ਨਾ ਕੋਈ ਹੋਈ ਜਾਂਦਾ। ਜੇ ਭੁੱਖਮਰੀ ਵਧੀ ਪਈ ਆ ਜੀ, ਲੋਕਾਂ ਲੁੱਟਾਂ ਖੋਹਾਂ ਤੇ ਹੋਏ ਪਏ ਆ ਜੀ, ਹੋਰ ਕੀ ਹੈ ਦੱਸੋ।
ਹਾਂਜੀ ਭਾਜੀ।
ਮ- ਮੈਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਇਹ ਥੋੜ੍ਹਾ ਜਿਹਾ ਇਹਨਾਂ ਨੱਥ ਪਾਈ ਜਾਵੇ, ਜਿਹੜੇ ਗੈ- ਬਣੇ ਹੋਏ ਗੁੰਡੇ ਜਿਹੜੇ ਛੱਡੇ ਹੋਏ ਆ, ਜਿਹੜੇ ਜੇਲ੍ਹਾਂ 'ਚ ਬਾਹਰ ਆਉਂਦੇ ਆ, ਲੋਕਾਂ ਦੇ ਭੰਨਤੋੜ ਕਰਦੇ ਆ। ਦੇਖੋ, ਦੁਕਾਨਦਾਰ ਆਪਦੀ ਦੁਕਾਨ ਵਿੱਚ ਸੇਫ ਨਹੀਂਗਾ। ਦੇਖੋ, ਸ਼ੀਸ਼ੇ ਤੋੜ ਗਿਆ, ਕੀ ਬੰਦਾ ਇੱਥੇ ਕਿਉਂ ਕੌਣ ਸੇਫ ਆ ਅੱਜ? ਕੋਈ ਵੀ ਨਹੀਂ ਸੇਫ ਹੈਗਾ। ਹਸਪੀਟਲ ਆਏ ਆ, ਹਸਪੀਟਲ ਵੀ ਨਹੀਂ ਸੇਫ ਹੈਗਾ। ਕਿੱਥੇ ਜਾਊਗਾ ਆਮ ਬੰਦਾ, ਕਿੱਧਰ ਜਾਈਏ? ਦੁਕਾਨਾਂ ਛੱਡ ਕੇ ਰੋਟੀ ਕਿੱਥੋਂ ਖਾਵਾਂਗੇ? ਜੇ ਦੁਕਾਨ ਤੇ ਕੰਮ ਨਹੀਂ ਕਰਾਂਗੇ, ਕੀ ਕਰਾਂਗੇ? ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾਈ ਜਾਵੇ। ਇਹ ਅਵਾਰਾ ਸੱਦੇ- ਜਿਹੜੇ ਛ- ਸੱਦੇ ਹੋਏ ਇਹਨਾਂ ਨੇ, ਇਹਨਾਂ ਨੂੰ ਫੜਿਆ ਜਾਵੇ। ਭਗਵੰਤ ਮਾਨ ਕੋਲ ਸਰਕਾਰ ਕੋਲ ਮੈਂ ਮੰਗ ਕਰਦਾ।
ਕਿੰਨੇ ਜਣਿਆਂ ਨੂੰ ਜਲੰਧਰ ਰੈਫਰ ਕੀਤਾ ਗਿਆ?
ਜਲੰਧਰ ਜੀ ਵਰਨ ਨੂੰ ਆ, ਉਹ ਦੂਜਾ ਮੁੰਡਾ ਕਪੂਰਥਲੇ ਆ ਜੀ।
ਠੀਕ ਹੈ ਜੀ।
ਹਾਂਜੀ।
ਉਹਨਾਂ ਦੇ ਠੀਕ ਆ, ਸੀਰੀਅਸ ਆ?
ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸੱਟਾਂ ਜੀ, ਵਰਨ ਖੱਤਰੀ ਦੇ ਬਹੁਤ ਜ਼ਿਆਦਾ ਸੱਟਾਂ ਜੀ।
ਠੀਕ ਹੈ ਜੀ।
ਹਾਂਜੀ, ਹੁਣ ਜਲੰਧਰ ਰੈਫਰ ਕੀਤਾ ਗਿਆ ਜੀ। ਹਾਂਜੀ, ਸਭ ਤੋਂ ਪਹਿਲੇ ਇਹ ਦੁਕਾਨ ਤੇ ਆਏ ਆ ਜੀ। ਦੁਕਾਨ ਤੇ ਆਣ ਕੇ ਨਾ ਭੰਨਤੋੜ ਕੀਤੀ ਸਾਰੀ, ਉਹਦੀ ਚੇਨੀ ਲਾਹ ਕੇ ਲੈ ਗਏ। ਬਹੁਤ ਕੁੱਟਮਾਰ ਵੀ ਕੀਤੀ ਉੱਥੇ ਦਾਤਰਾਂ ਨਾਲ ਇਹਨਾਂ ਨੇ। ਉੱਥੇ ਐਡਮਿਟ ਕਰਾਉਣ ਆਏ।
ਇਸ ਰੰਜਿਸ਼ ਦੀ ਵਜ੍ਹਾ ਕੀ ਸੀਗੀ?
ਵਜ੍ਹਾ ਕੋਈ ਹੈ ਨਹੀਂ, ਨਾਰਮਲ ਬੰਦੇ ਆਪਦੇ ਉਹ ਹੈਗੇ ਜਿਹੜੇ ਹੈਗੇ ਸੀਗੇ। ਬਾਹਰ ਵਿੱਚ ਹੋਰ ਜਿਹੜੇ ਆਪਦੀ ਦੁਸ਼ਮਣੀਆਂ ਕੱਢਣ ਆਏ, ਉਹ ਪਤਾ ਨਹੀਂ ਕੌਣ ਸੀਗੇ, ਵਿੱਚ ਕੁੱਟਮਾਰ ਕਰਕੇ ਗਏ। ਬੰਦੇ ਉਹਨਾਂ ਦੇ ਹੋਣੇ ਆ, ਉਹਨੇ ਸੱਦੇ ਹੋਣੇ ਜਿਹੜੇ, ਉਹ ਤਾਂ ਹੀ ਆਏ, ਉਦਾਂ ਅੱਗੇ ਨਹੀਂ ਆ ਗਏ।
ਉਹਨਾਂ ਦੇ ਕਿਸੇ ਬੰਦੇ ਸੱਟਾਂ ਲੱਗੀਆਂ ਜੀ?
ਹੁਣ ਪਤਾ ਨਹੀਂ ਜੀ ਇਸ ਬਾਰੇ ਆਪਣੇ, ਕਿਉਂਕਿ ਦਾਤਰ ਉਹਨਾਂ ਕੋਲ ਹੀ ਤਾਂ ਆਪਣੇ ਹੱਥੇ ਬੈਠੇ ਸੀ ਜੀ। ਅਸੀਂ ਉੱਥੇ ਕੋਈ ਨਹੀਂ, ਇੱਥੇ ਆਣ ਕੇ ਵੀ ਉਹਨਾਂ ਨੇ ਦਾਤਰਾਂ ਨਾਲ ਹਮਲਾ ਕੀਤਾ। ਸਾਡੇ ਕੋਲ ਕੋਈ ਹਥਿਆਰ ਨਹੀਂ, ਕੋਈ ਨਹੀਂ ਆਇਆ ਉੱਥੇ।
ਮੌਕੇ ਤੇ ਪੁਲਿਸ ਪਹੁੰਚੀ ਸੀਗੀ?
ਸ- ਆਪਣੀ ਦੁਕਾਨ ਤੇ ਪਹਿਲਾਂ ਆਏ ਆ ਜੀ, ਉੱਥੋਂ ਕਰਕੇ ਅਸੀਂ ਆ ਗਏ ਆ। ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਆਪਦੇ ਚਲ ਗਿਆ ਜੀ। ਬਾਅਦ ਵਿੱਚ ਉਹਨਾਂ ਨੇ ਫਿਰ ਇੱਥੇ ਆ ਕੇ ਹਮਲਾ ਕਰਤਾ। ਮੈਂ ਤਾਂ ਅੰਦਰ ਐਡਮਿਟ ਸੀਗਾ ਐਮਰਜੈਂਸੀ ਦੇ ਵਿੱਚ, ਮੈਨੂੰ ਟ੍ਰੀਟਮੈਂਟ ਚੱਲਦਾ ਪਿਆ ਸੀ। ਬਾਹਰ ਫਿਰ ਲੜਾਈ ਹੋ ਗਈ ਜੀ। ਵੱਢ ਟੁੱਕ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ। ਸਰਕਾਰੀ ਹਸਪੀਟਲ ਹੀ ਸੇਫ ਹੈ ਨਹੀਂ, ਤੁਹਾਨੂੰ ਪਤਾ ਕਪੂਰਥਲੇ ਵੀ ਆ ਪਿੱਛੇ ਜੇ ਗੱਲ ਹੋ ਗਈ ਆ ਤਾਂ ਸੁਲਤਾਨਪੁਰ ਹੋ ਗਈ ਆ ਜੀ। ਇੰਨੇ ਤਾਂ ਗੋਲੀਆਂ ਜਿਹੜੀਆਂ ਚੱਲਦੀਆਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਆਮ ਗੋਲੀ ਚਲਾਉਣ ਲੱਗਿਆ ਕਿਹੜਾ ਕੋਈ ਪੁੱਛਦਾ ਕਿਸੇ ਨੂੰ?
ਗੱਲ ਹੋ ਗਈ ਹੈ।
ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦੇ, ਜੋ ਮਰਜ਼ੀ ਚੱਲੀ ਜਾਂਦਾ ਜੀ। ਇੱਥੇ ਵੱਡੇ ਵੱਡੇ ਨਹੀਂ ਸੇਫ, ਆਪਾਂ ਕੌਣ ਆ ਜੀ? ਹੈਲੋ, ਵਧੀਆ ਵਧੀਆ ਸਰ, ਤੁਸੀਂ ਸੁਣਾਓ?
ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ।
ਹਾਂ, ਉਹ ਰੈਫਰ ਕਰਤਾ ਜੀ, ਉਹ ਲੜਾਈ ਹੋ ਗਈ ਸਾਡੀ।
ਦਾਖਲ ਹੋਣ ਆਏ ਵਿਅਕਤੀ ਉੱਪਰ
ਉਹ ਆਪਦੇ ਹੀ ਬੰਦੇ ਆ, ਗਾੜੀ ਕੋਈ ਤੇ ਕੰਮ
ਤਾਬੜਤੋੜ ਕਿਰਪਾਨਾਂ ਤੱਕ ਚਲਾ ਦਿੱਤੀਆਂ ਗਈਆਂ ਅਤੇ
ਆਪਣੇ ਬੈਠੇ ਆਹੋ, ਉਹਦਾ ਬਾਂਹ ਵੱਢੀ ਗਈ ਉਹਨਾਂ।
ਸਾਰਾ ਹੀ ਐਮਰਜੈਂਸੀ ਸਟਾਫ ਭੱਜ ਕੇ ਆਪਣੀ ਜਾਨ ਬਚਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਐਮਰਜੈਂਸੀ ਵਾਰਡ ਨੂੰ ਗੁੰਡਾ ਅਨਸਰਾਂ ਨੇ ਖੂਨੋ ਖੂਨ ਤੱਕ ਕਰ ਦਿੱਤਾ ਗਿਆ।
ਉਹ ਜਲੰਧਰ ਆ, ਮੈਂ ਕਿ ਇੱਥੇ ਸੁਲਤਾਨਪੁਰ। ਹਾਂਜੀ।
ਕਿਸੇ ਦੀ ਬਾਂਹ ਤੱਕ ਵੱਢ ਦਿੱਤੀ ਗਈ, ਕਿਸੇ ਦੇ ਸਿਰ ਵਿੱਚ ਕਿਰਪਾਨਾਂ ਦਾਤਰ ਨਾਲ ਹਮਲਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਅੱਗੇ ਅਸੀਂ ਜ਼ਰੂਰ Jalandhar City Live ਦੇ ਮਾਧਿਅਮ ਰਾਹੀਂ ਬੇਨਤੀ ਕਰਨ ਜਾ ਰਹੇ ਹਾਂ ਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿੱਚ ਨਾਈਟ ਨੂੰ ਕੋਈ ਨਾ ਕੋਈ ਪੁਲਿਸ ਪ੍ਰਸ਼ਾਸਨ ਦਾ ਵਿਅਕਤੀ ਜ਼ਰੂਰ ਹੋਵੇ, ਜੋ ਕਿ ਇੱਦਾਂ ਦਾ ਗੁੰਡਾ ਨੰਗਾ ਨਾਚ ਨਾ ਹੋਵੇ, ਕਿਉਂਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿੱਚ ਐਮਰਜੈਂਸੀ ਇਲਾਜ ਲ- ਲਈ ਲੋਕ ਪਹੁੰਚਦੇ ਨੇ, ਪਰ ਜਦੋਂ ਇੱਦਾਂ ਦਾ ਹਾਲਾਤ ਪੈਦਾ ਹੋ ਜਾਂਦੇ ਨੇ ਤਾਂ ਉਹਨਾਂ ਉੱਤੇ ਕੀ ਅਸਰ ਹੁੰਦਾ ਹੋਵੇਗਾ।
ਜੀ, ਮੇਰਾ ਨਾਮ ਵਰੁਣ ਖੱਤਰੀ ਹੈ। ਮੈਂ ਸੁਲਤਾਨਪੁਰ ਦੇ ਵਿੱਚ ਜ਼ਿਮੀਂਦਾਰ ਹਾਂ ਜੀ। ਮੈਨੂੰ ਛੇ ਮਹੀਨੇ ਪਹਿਲਾਂ ਜਨਵਰੀ ਤੇ ਬਿਮਾਰ ਹੋਈ ਸੀ, ਇੱਕ ਲੱਖ ਵੱਡਾ ਮੇਰੀ ਮੈਂ ਤੇ ਭਾਜੀ ਨੇ ਖਾ ਕੇ ਸੀ ਤੇ ਅਸੀਂ ਮੈਂ ਡਰਿੰਕ ਕਰ ਰਹੇ ਸੀ ਭਾਜੀ ਉੱਥੇ।
ਸੱਤ ਅੱਠ ਬੰਦੇ ਆਏ ਭਾਜੀ, ਦਾਤਰ ਲੈ ਗਏ। ਇਹ ਭਾਜੀ ਅਫਸਰ ਤੇ ਉੱਤੇ ਬੈਠੇ ਸੀ ਬੇਕਰ ਉੱਤੇ ਬੈਠੇ ਪਾਣੀ ਡਰਿੰਕ ਕਰ ਰਹੇ ਭਾਜੀ।
ਸ਼ਹਿਰ ਸੁਲਤਾਨਪੁਰ ਲੋਧੀ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਦੋ ਧਿਰਾਂ ਦੇ ਵਿੱਚ ਝੜਪ ਹੋ ਗਈ। ਝੜਪ ਇੰਨੀ ਭਿਆਨਕ ਹੋਈ ਕਿ ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਲੋਕਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਹਸਪਤਾਲ ਨੂੰ ਵੀ ਗੈਂਗਲੈਂਡ ਬਣਾ ਦਿੱਤਾ ਗਿਆ। ਐਮਰਜੈਂਸੀ ਵਾਰਡ ਦੇ ਵਿੱਚ ਹੀ ਸਿਵਲ ਹਸਪਤਾਲ ਦੇ ਅੰਦਰ ਸ਼ੀਸ਼ੇ ਤੱਕ ਵੀ ਤੋੜ ਦਿੱਤੇ ਗਏ। ਜਿਹੜੇ ਚਾਰ ਜਣਿਆਂ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਉਹਨਾਂ ਨੂੰ ਜਲੰਧਰ ਦੇ ਲਈ ਰੈਫਰ ਕਰ ਦਿੱਤਾ ਗਿਆ। ਉੱਥੇ ਜੇਕਰ ਗੱਲ ਕਰੀਏ ਹਮਲਾ ਕਰਨ ਵਾਲਿਆਂ ਦੀ, ਤਾਂ ਉਹਨਾਂ ਦੇ ਵੱਲੋਂ ਵੀ ਕਿਸੇ ਵੀ ਡਰ ਭੈ ਤੋਂ ਬਗੈਰ ਹਸਪਤਾਲ ਦੇ ਵਿੱਚ ਗੁੰਡਾਗਰਦੀ ਕੀਤੀ ਗਈ।
ਭਾਜੀ, ਕੀ ਨਾਮ ਆ ਆਪਣਾ?
ਹਰਵਿੰਦਰ ਸਿੰਘ ਭਾਈ ਮੇਰਾ ਨਾਮ ਹੈ।
ਰਾਤੀ ਜਿਹੜੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਵਿੱਚ ਝੜਪ ਹੋਈ ਆ, ਕੀ ਤੁਸੀਂ ਦੱਸ ਸਕਦੇ ਹੋ ਕੀ ਗੱਲ ਹੋਈ ਸੀ ਰਾਤ?
ਹਾਂਜੀ। ਭਾਜੀ, ਮੈਂ ਤਾਂ ਮੇਰੇ ਫਰੈਂਡ ਦੁਕਾਨ ਤੇ ਸੀ, ਬੈਠੇ ਸੀਗੇ, ਕੰਮ ਕਰਕੇ ਫ੍ਰੀ ਹੋਏ ਸੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੱਬੋਵਾਲ ਪਿੰਡ ਹੈ ਜੀ ਆਪਣਾ।
ਅੱਛਾ ਜੀ।
ਜੀ। ਮੈਂ ਗੱਲ ਭਾਜੀ ਕੁਛ ਨਹੀਂ, ਅਸੀਂ ਬੈਠੇ ਸੀਗੇ, ਮ- ਮੇਰੇ ਫਰੈਂਡ ਆਏ ਹੋਏ ਸੀ ਬਾਹਰੋਂ, ਅਸੀਂ ਬੈਠੇ ਆਪਣਾ ਇੰਜੋਏ ਕਰ ਰਹੇ ਸੀਗੇ।
ਕੀ ਗੱਲ ਕੀ ਹੋਈ ਸੀ?
ਇਹ ਪਹਿਲਾਂ ਦੋ ਮੁੰਡੇ ਆਏ ਆ ਜੀ, ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਉੱਥੋਂ ਕੰਮ ਵੱਧ ਗਿਆ ਜੀ। ਪਹਿਲਾਂ ਇੱਕ ਅਰਸ਼ਦੀਪ ਆ ਜੀ ਤੇ ਇੱਕ ਮੁੰਡਾ ਹੈਗਾ ਜੀ ਨਰਿੰਦਰਪਾਲ ਲੰਬੂ ਲੰਬੂ ਕਹਿੰਦੇ ਉਹਦਾ।
ਜਿਹੜੇ ਦੋ ਮੁੰਡੇ ਆਏ, ਉਹਨਾਂ ਦਾ ਕਿਸੇ ਦਾ ਨਾਮ ਪਤਾ ਤੁਹਾਨੂੰ? ਇਹ ਜਿਹੜਾ ਅਰਸ਼ਦੀਪ ਕਿਹੜੀ ਜਗ੍ਹਾ, ਕਿੱਥੋਂ ਰਹਿਣ ਵਾਲਾ?
ਪਿੰਡ ਮੇਰੇ ਪਿੰਡ ਦਾ ਹੀ ਆ ਜੀ, ਜੱਬੋਵਾਲ ਦਾ।
ਕਿਹੜਾ ਪਿੰਡ ਤੁਹਾਡਾ? ਠੀਕ ਹੈ ਜੀ।
ਹਾਂਜੀ।
ਕੀ ਗੱਲ, ਕੀ ਵਜ੍ਹਾ ਕੀ ਸੀਗੀ?
ਲੜਾਈ ਬਸ ਇੱਥੋਂ ਸ਼ੁਰੂ ਹੋਈ ਹੈ ਜੀ, ਆਣ ਕੇ ਫਿਰ ਉਹਨਾਂ ਜੋ ਦੂਜੇ ਬੰਦੇ ਲਿਆਏ ਆ, ਉਹ ਸੱਦੇ ਆ ਇਹਨਾਂ ਨੇ, ਪਤਾ ਨਹੀਂ ਕਿ ਕੌਣ ਸੀਗੇ ਨਾਲ ਮੁੰਡੇ ਹੋਰ ਆਏ ਪੰਜ ਸੱਤ ਜਣੇ, ਜੇ ਬਾਅਦ ਚ ਆਏ ਦਾਤਰ ਲੈ ਕੇ। ਉਹਨਾਂ ਨੇ ਆਣ ਕੇ ਪਹਿਲਾਂ ਸ਼ੀਸ਼ੇ ਭੰਨੇ ਜੀ।
ਠੀਕ ਹੈ ਜੀ।
ਮੈਂ ਸਾਹਮਣੇ ਕੁਰਸੀ ਤੇ ਬੈਠਾ ਸੀ, ਮੈਨੂੰ ਪਹਿਲਾਂ ਫੜਿਆ।
ਤੁਹਾਡੀ ਜਿਹੜੀ ਦੁਕਾਨ ਆ ਸੁਲਤਾਨਪੁਰ ਲੋਧੀ, ਕਿੱਥੇ ਹੈਗਾ ਜੀ ਇਹ?
ਵੇਰਕਾ ਵੇਰਕਾ ਪਲਾਟ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ, ਇਸ ਚੀਜ਼ ਦੀ ਦੁਕਾਨ ਆ?
ਵੀ ਆਪਣੀ ਫਰਿੱਜਾਂ ਐਸੀਆਂ ਰਿਪੇਅਰ ਦੀ ਦੁਕਾਨ ਆ ਜੀ। ਤੇ ਉੱਥੇ ਆਣ ਕੇ ਜੀ ਬਾਅਦ 'ਚ ਇਹਨਾਂ ਨੇ ਵਰਨ ਖੱਤਰੀ ਦੀ ਚੈਨ ਪਹਿਲਾਂ ਲਾਈ ਆ ਜੀ, ਗੱਲੇ 'ਚ ਪੈਸੇ ਸੀਗੇ ਜਿਹੜੇ ਮੁੰਡੇ ਤਾਂ।